ਤਾਂ ਫਿਰ ਤੁਸੀਂ ਇੰਨੀ ਛੋਟੀ ਉਮਰ 'ਚ ਪੂਰਾ ਪਾਸਾ ਹੀ ਪਲਟ ਕੇ ਰੱਖਤਾ ਹੈ।
ਹਾਂਜੀ ਹਾਂਜੀ।
But that's too good. ਇੱਕ ਪਿਓ ਇੱਕ ਮੁੰਡੇ ਨੂੰ ਕਹਿੰਦਾ ਕਿ ਆ 500 ਹੈ, ਤੂੰ ਰੱਖ ਲੈ, ਤਾਂ ਫਿਰ ਉਹੀ ਮੁੰਡਾ ਉਹਨਾਂ ਨੂੰ ਉਹ ਗੱਡੀ ਦੇ ਰਿਹਾ ਜੋ ਉਹ ਕਿਸੇ ਦੇ ਲਈ ਜੌਬ ਲਈ ਚਲਾਉਂਦੇ ਸੀ।
ਹਾਂਜੀ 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 ਹਾਂਜੀ। ਅੱਜ ਨਾ ਤਾਂ ਅੱਜ ਕਲੇਮ ਕੀਤਾ ਵੀ ਮੈਂ ਸਿੰਗਰ ਆ, ਨਾ ਮੈਨੂੰ ਲੱਗਦਾ ਮੈਂ 4-5 ਸਾਲਾਂ ਨੂੰ ਕਰੂੰਗਾ, ਕਿਉਂਕਿ ਮੈਨੂੰ ਇੱਕ ਸ਼ੌਂਕ ਆ, ਹਨਾ, ਅੰਦਰੋਂ ਸੀਗੀ ਚੀਜ਼। ਤੇ ਮੈਂ ਇੰਡਸਟਰੀ ਦੇ ਵਿੱਚ ਮਤਲਬ ਵਿੱਚ ਤਾਂ ਇੰਨਾ ਵਿਚਰਿਆ ਨਹੀਂ ਹੈਗਾ ਵੀ ਮੈਂ ਜਿੰਨਾ ਕੁ ਦੇਖਿਆ ਨਾ, ਇੱਕ ਦੋ ਕੁ ਬੰਦਿਆਂ ਨੂੰ ਮਿਲਿਆ, ਉਹ ਮਤਲਬ ਜੇ ਤਾਂ ਤੁਸੀਂ ਸਵਿਫਟ 'ਚ ਉਤਰੇ ਹੋ ਤਾਂ ਤੁਹਾਡੇ ਨਾਲ ਉੱਦਾਂ ਦਾ ਟੈਕਲ ਹੋਊਗਾ, ਜੇ ਤੁਸੀਂ ਫੋਰਚੂਨਰ 'ਚ ਉਤਰੇ ਹੋ ਤਾਂ ਓਬਵੀਅਸ ਗੱਲ ਆ ਵੀ ਤੁਹਾਨੂੰ ਟੇਬਲ 'ਤੇ ਨਾਲ ਬਿਠਾਉਣਗੇ ਮੈਨੂੰ ਲੱਗਦਾ।
ਜੀ।
ਫਿਰ ਉਸ ਚੀਜ਼ ਦੀ ਲੋੜ ਸੀਗੀ। ਹਾਂਜੀ।
ਫਿਰ ਜਦੋਂ ਫੋਰਚੂਨਰ ਜਿਸ ਦਿਨ ਘਰ ਆਈ ਪਹਿਲੇ ਦਿਨ, ਤੁਹਾਡਾ ਤਾਂ ਜਿਹੜਾ ਚਾਅ ਸੀਗਾ ਉਹ ਤਾਂ ਲੋੜ ਨੂੰ ਸੀਗਾ, ਪੇਰੈਂਟਸ ਦਾ ਕੀ ਸੀ ਜਿਹਨਾਂ ਨੂੰ?
ਹਾਂਜੀ। ਹਾਂਜੀ। ਪੇਰੈਂਟ ਨੂੰ ਸਰਪ੍ਰਾਈਜ਼ ਦਿੱਤਾ ਸੀਗਾ ਅਸੀਂ।
ਅੱਛਾ।
ਹਾਂਜੀ, ਫਾਦਰ ਸਾਹਿਬ ਨੂੰ ਤੇ ਮਦਰ ਨੂੰ, ਮੈਂ ਤੇ ਬ੍ਰਦਰ ਨੂੰ ਦੋਨਾਂ ਨੂੰ ਪਤਾ ਸੀਗਾ। ਤੇ ਅਸੀਂ ਜਦੋਂ ਗਏ ਆਪਣੇ ਸੁਧਾਰ ਸੱਦ ਲਏ, ਸੁਧਾਰ ਪਿੰਡ ਆਪਣੇ ਨਾਲ ਹੀ ਹਲਵਾਰੇ ਤੋਂ, ਤੇ ਫਾਦਰ ਸਾਹਿਬ ਨੂੰ ਫਿਰ ਮਦਰ ਨੂੰ ਉੱਥੇ ਸੱਦਿਆ, ਤੇ ਜਿੱਦਾਂ ਕਰਦੇ ਹੁੰਦੇ ਸਾਰੇ ਸਰਪ੍ਰਾਈਜ਼, ਉਹਨਾਂ ਦੇ ਅੱਖਾਂ ਤੇ ਮਤਲਬ ਰੁਮਾਲ ਬੰਨਿਆ ਵੀ ਦੇਖੋ ਆਪਾਂ ਲੈ ਸਾਰੇ ਇਮੋਸ਼ਨਲ ਬਹੁਤ।
ਕੈਪਚਰ ਨਹੀਂ ਕੀਤਾ ਤੁਸੀਂ ਮੋਮੈਂਟ?
ਕੈਪਚਰ ਕੀਤਾ ਹੈਗਾ, ਫੋਨ 'ਚ ਹੈਗਾ, ਮੈਂ ਤੁਹਾਨੂੰ ਦਿਖਾ ਕੇ ਜਾਊਂ।
ਓਕੇ, ਹਾਂ।
ਹਾਂਜੀ।
ਤੇ ਫਿਰ ਫਾਦਰ ਸਾਹਿਬ ਦੀ ਜ਼ੁਬਾਨ ਦੇ ਸ਼ਬਦ ਕੀ ਸੀ? ਹੁਣ ਤੱਕ ਤਾਂ ਇਹੀ ਕਹਿੰਦੇ ਸੀ ਜਿਹੜਾ ਮੇਰਾ ਹੈ ਤੂੰ ਰੱਖ ਲੈ।
ਫਾਦਰ ਸਾਹਿਬ ਵੀ ਕਹਿੰਦੇ ਸੀ, ਕਹਿੰਦੇ ਯਾਰ ਆਹ ਗੱਡੀਆਂ ਕਿਸੇ ਦੀਆਂ ਚਲਾਉਂਦੇ ਹੁੰਦੇ ਸੀ ਕਿਸੇ ਟਾਈਮ।
ਓ।
ਹਾਂਜੀ, ਵੀ ਅੱਜ ਆਪਣੇ ਘਰੇ ਆਈ ਵੀ ਬਹੁਤ ਖੁਸ਼ੀ ਹੋਈ ਹੈ।
ਫਿਰ ਨੀਂਦ ਆਈ ਉਸ ਰਾਤ ਨੂੰ?
ਨਹੀਂ, ਸੁੱਤੇ ਹੀ ਨਹੀਂ ਉਦੋਂ ਤਾਂ।
ਹੈ ਜਾਂ ਬਸ ਚਾਅ ਨਾਲ ਹੀ ਜਾਂ ਬਾਪੂ ਦੇ ਉਹ ਸ਼ਬਦ ਹੀ ਜਿਹੜੇ ਨੇ ਦਿਮਾਗ 'ਚ ਚੱਲੀ ਗਏ?
ਅੱਛਾ। ਜੇ ਮਤਲਬ ਪਹਿਲਾਂ ਥੋੜ੍ਹਾ ਜਿਹਾ ਟਾਈਮ ਪੈ ਜਾਣਾ, ਫਿਰ ਅੱਧੇ ਘੰਟਾ ਫਿਰ ਗੱਡੀ ਕੋਲ ਚਲੇ ਜਾਣਾ ਦੇਖਣ, ਫਿਰ ਦੇਖਣ ਚਲੇ ਜਾਣਾ, ਉੱਦਾਂ ਰਾਤ ਨੀਂਦ ਨਹੀਂ ਆਈ ਉਦੋਂ ਤਾਂ।
How sweet.
ਹਾਂਜੀ।
ਓਕੇ, ਐਂਡ ਕੀ ਉਸ ਦਿਨ ਕੀ ਬਣਾਇਆ ਘਰੇ? ਕਿਉਂਕਿ ਤੁਸੀਂ ਕਿਹਾ ਕਿ ਲੋਕਡਾਊਨ ਦੇ ਵਿੱਚ ਸਿਚੁਏਸ਼ਨ ਇਹੋ ਜਿਹੀ ਆ ਗਈ ਸੀ ਕਿ ਮਦਰ ਸਵੇਰੇ ਕਹਿੰਦੇ ਸੀ ਖਾ ਲਓ, ਪਤਾ ਨਹੀਂ ਰਾਤ ਨੂੰ, ਹੈ ਨਾ?
ਹਾਂਜੀ। ਪਤਾ, ਹਾਂਜੀ। ਹਾਂਜੀ।
ਤੇ ਫਿਰ ਉਦੋਂ?
ਫੋਰਚੂਨ ਵਾਲੇ ਦਿਨ ਉਦੋਂ ਬਸ ਉਹੀ ਸਿੰਪਲ ਰੋਟੀ ਆਪਣੇ ਜਿਵੇਂ ਆਲੂ ਗੋਭੀ ਘਰੇ ਬਣੀ ਹੁੰਦੀ ਹੈ ਸਿੰਪਲ, ਬਸ ਉਹ ਤਾਂ ਫਿਰ ਬਾਅਦ ਚ ਲੈ ਗਏ ਸੀਗੇ।
ਹੂੰ। <laughs> ਓਕੇ। ਹਾਂ।
ਹਾਂਜੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਨਾ, ਮੋਮ ਡੈਡ ਨੂੰ ਤਾਂ ਕੋਈ ਆਈਡੀਆ ਹੀ ਨਹੀਂ ਸੀਗਾ।